ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਬੜੇ ਦਿਨਾਂ ਬਾਅਦ ਮੈਂ ਲੱਗੀ ਹਾਂ ਵਲੌਗ ਦੀ ਕਰਨ ਸਟਾਰਟਿੰਗ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਬਹੁਤ ਵਧੀਆ। ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਪਤਾ ਨਹੀਂ ਮੰਮੀ ਅੱਜ ਕੁਛ ਕਾਰਾਗਰੀ ਕਰ ਰਹੇ ਨੇ ਕਿਚਨ 'ਚ, ਮੈਨੂੰ ਪਤਾ ਨਹੀਂ ਕੋਈ ਤਿਆਰੀਆਂ ਸ਼ਿਆਰੀਆਂ ਕਰ ਰਹੇ ਨੇ, ਬਣਾਉਣ ਲੱਗੇ ਨੇ ਕੁਛ। ਪੁੱਛਦੀ ਹਾਂ ਜਾ ਕੇ ਕੀ ਬਣਾ ਰਹੇ ਨੇ। ਤੇ ਹੁਣੀ ਹੁਣੀ ਬਾਜ਼ਾਰ ਗਏ ਸੀਗੇ, ਉੱਥੋਂ ਆਏ ਹਾਂ, ਚਾਹ ਚੂਹ ਪੀਤੀ ਹੈ, ਸਮੋਸੇ ਵਗੈਰਾ ਖਾਧੇ ਸੀਗੇ। ਸਨੀ ਗਈ। ਆਪਾਂ ਚੱਲਦੇ ਹਾਂ ਕਿਚਨ 'ਚ, ਮੰਮੀ ਦੇਖਦੇ ਹਾਂ ਕੀ ਕਰ ਰਹੇ ਨੇ। ਕੁਛ ਲੱਗ ਰਹੇ ਨੇ, ਕੁਛ ਬਣਾਉਣ ਲੱਗ ਰਹੇ, ਮੈਨੂੰ ਇਹ ਨਹੀਂ ਪਤਾ ਕੀ ਬਣਾਉਣ ਲੱਗੇ ਨੇ। ਮੈਂ ਪੁੱਛਦੀ ਹਾਂ ਜਾ ਕੇ ਵੀ ਕੀ ਬਣਾਉਣ ਲੱਗੇ ਨੇ। ਆਓ ਜੀ, ਮਿਲਦੇ ਹਾਂ ਤੁਹਾਨੂੰ ਜਾ ਕੇ ਕਿਚਨ 'ਚ। ਆ ਲਓ ਜੀ, ਮੈਂ Amazon 'ਤੇ ਚੱਲਦਾ ਸੀ ਡਿਸਕਾਊਂਟ ਅਤੇ ਇਹ ਇਲੈਕਟ੍ਰੋਨਿਕ ਕੈਟਲ ਔਡਰ ਕੀਤੀ ਸੀਗੀ, ਇਹ ਆ ਗਈ, ਅੱਜ ਰਿਸੀਵ ਕੀਤੀ ਹੈ, ਬੜੀ ਪਿਆਰੀ ਹੈ, ਠੀਕ ਹੈ। ਅਤੇ ਉਹ ਇਹਦਾ ਪਲੱਗ ਵਗੈਰਾ। ਸਾਨੂੰ ਨਾ ਪਾਣੀ ਗਰਮ ਕਰਨ ਦੀ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀਗੀ ਅਤੇ ਇਹਦਾ ਚੱਲਦਾ ਸੀਗਾ ਔਫਰ ਅਤੇ ਆਪਾਂ ਕੀਤਾ ਇਹਨੂੰ ਔਡਰ। ਬੜਾ ਪਿਆਰਾ ਦੇਖੋ ਬਣੀ ਹੋਈ ਹੈ ਇਹ ਕੈਟਲ। ਇਹ ਕਿਹੜੀ ਕੰਪਨੀ ਦੀ ਹੈ? ਇਹ ਹੈ ਪਿਜਨ ਕੰਪਨੀ ਦੀ। ਅਤੇ ਇਹ ਅਸੀਂ ਔਡਰ ਕੀਤੀ ਸੀਗੀ ਅਤੇ ਅੱਜ ਇਹ ਸਾਨੂੰ ਰਿਸੀਵ ਹੋ ਗਈ। ਇੱਕ ਚੀਜ਼ ਹੋਰ ਔਡਰ ਕੀਤੀ ਆ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੰਮੀ ਉਹਨਾਂ ਨੇ ਰਿਸੀਵ ਕੀਤੀ ਸੀ, ਅਸੀਂ ਕਿਤੇ ਮਾੜਾ ਜਿਹਾ ਕੰਮ ਗਏ ਸੀਗੇ। ਆਹ ਦੇਖੋ, ਇਹਦਾ ਪ੍ਰਾਈਜ਼ ਸੀਗਾ ਘੱਟੋ ਘੱਟ ਬਹੁਤ ਜ਼ਿਆਦਾ ਪ੍ਰਾਈਸ ਸੀਗਾ, ਇਹ ਸਾਨੂੰ ਮਿਲੀ ਹੈ ਸਿਰਫ 500 ਦੀ। ਅਤੇ ਬੜੀ ਪਿਆਰੀ ਬਣੀ ਹੋਈ ਹੈ ਇਹ ਕੈਟਲ। ਪਾਣੀ ਵਗੈਰਾ ਬਹੁਤ ਵਧੀਆ ਇਹ 'ਚ ਈਜ਼ੀ ਗਰਮ ਹੋ ਜਾਂਦਾ, ਇਸ ਕਰਕੇ ਅਸੀਂ ਔਡਰ ਕੀਤੀ ਸੀਗੀ। ਬੜੀ ਨਾਈਸ ਆ ਇਹ। ਇੱਕ ਆਪਾਂ ਮੰਗਵਾਇਆ ਸੀਗਾ ਟਰਾਈਪੋਡ, ਜਿਹੜਾ ਕਿ ਸਾਡਾ ਇਹ ਆ। ਸਾਡੇ ਕੋਲ ਸੀਗਾ ਇੱਕ ਪਹਿਲਾਂ ਸਟੈਂਡ, ਉਹ ਸਾਡਾ ਖਰਾਬ ਹੋ ਗਿਆ ਸੀਗਾ। ਦੇਖੋ, Amazon basic ਇਹ ਚੱਲ ਰਿਹਾ। ਇਹ ਵੀ ਸਾਨੂੰ ਡਿਸਕਾਊਂਟ 'ਚ ਮਿਲਿਆ ਬਹੁਤ ਜ਼ਿਆਦਾ। ਅਤੇ ਇਹ ਇਹਦਾ ਰੈਪ, ਇਹ ਮੈਂ ਔਡਰ ਕੀਤਾ ਸੀਗਾ, ਇਹ ਮੈਂ ਔਡਰ ਕੀਤਾ ਸੀਗਾ, ਉਹ ਡੈਡੀ ਜੀ ਨੇ ਕੀਤਾ ਸੀਗਾ, ਇੱਥੇ ਮੇਰਾ ਨਾਮ ਹੈ। ਅਤੇ ਇਹ ਵੀ ਸਾਨੂੰ ਵਧੀਆ ਡਿਸਕਾਊਂਟ 'ਤੇ ਮਿਲ ਗਿਆ ਸੀਗਾ Amazon ਤੋਂ। ਤੁਸੀਂ ਵੀ ਸਾਰੇ ਮਤਲਬ ਚੀਜ਼ਾਂ ਔਡਰ ਵਗੈਰਾ ਕਰ ਲਿਆ ਕਰੋ, ਬੜੀਆਂ ਮਤਲਬ ਸਹੀ ਪ੍ਰਾਈਸ ਚੱਲ ਰਿਹਾ ਹੁਣ, ਉਹਦੇ ਕਰਕੇ, ਰਿਪਬਲਿਕ ਡੇ ਕਰਕੇ ਬਹੁਤ ਜ਼ਿਆਦਾ ਔਫਰ ਮਿਲ ਰਹੇ ਨੇ। Amazon 'ਤੇ ਮੰਗਵਾ ਲਿਆ ਕਰੋ ਚੀਜ਼ਾਂ। ਅਤੇ ਮੈਨੂੰ ਆਹ ਟਰਾਈਪੋਡ ਅੱਛਾ ਲੱਗਿਆ ਸੀਗਾ, ਮੈਂ ਇਹ ਮੰਗਵਾਇਆ ਆਪਣੇ ਵਾਸਤੇ। ਅਤੇ ਇਹ ਮੈਨੂੰ ਲੱਗਦਾ ਥੋੜ੍ਹਾ ਹੋਰ ਉੱਪਰ ਹੋਊਗਾ, ਸਨੀ ਤੋਂ ਹੋਇਆ ਨਹੀਂ ਸੀਗਾ। ਇਹ ਬਿਲਕੁਲ ਐਂ ਹੈ, ਦੇਖੋ, ਇਹ ਖੜ੍ਹਾ ਹੋ ਜਾਂਦਾ ਐਵੇਂ ਮਤਲਬ ਉੱਪਰ ਜੀ ਨੂੰ। ਇਹਦੇ ਸਟੈਂਡ ਮਤਲਬ ਐਵੇਂ ਮਤਲਬ ਰੱਖ ਕੇ ਫੋਨ ਮਤਲਬ ਬਹੁਤ ਵਧੀਆ ਵੀਡੀਓ ਵਗੈਰਾ ਸ਼ੂਟ ਹੋ ਜਾਂਦੀ ਹੈ, ਇਸ ਕਰਕੇ ਮੰਗਵਾਇਆ ਸੀਗਾ ਮੈਂ ਇਹ। ਅਤੇ ਬਾਕੀ ਤੁਹਾਨੂੰ ਮਿਲਦੇ ਆ ਕਿਚਨ 'ਚ ਜਾ ਕੇ। ਮੰਮੀ ਨੂੰ ਦਿਖਾਣੀ ਸੀਗੀ, ਪਰ ਮੈਨੂੰ ਕੈਟਲ ਯਾਦ ਆ ਗਈ, ਫਿਰ ਮੈਂ ਕੈਟਲ ਦੀ ਲੈ ਲਿਆ ਵਲੋਗ, ਕਿਉਂਕਿ ਅੱਜ ਦੋਨੋਂ ਔਡਰ ਆਏ ਸੀਗੇ ਇਹ ਵਾਲੇ। ਤੁਸੀਂ ਕਿਆ ਕਰ ਰਹੇ ਹੋ?
ਅੱਜ ਬਣਾ ਰਹੇ ਹਾਂ ਖਾਣ ਨੂੰ ਵਧੀਆ ਵਧੀਆ ਚੀਜ਼ਾਂ।
ਇਹ ਕਿਆ ਹੈ? ਗਾਜਰਾਂ?
ਦੁੱਧ ਰੱਖਿਆ ਹੋਇਆ ਸੀ ਗਰਮ, ਮੈਂ ਕਿਹਾ ਗਾਜਰਾਂ ਪਈਆਂ, ਥੋੜ੍ਹਾ ਜਿਹਾ ਗਜਰੇਲਾ ਬਣਾ ਲਈਏ।
ਅੱਛਾ।
ਗਾਜਰਾਂ ਕੱਦੂਕਸ ਕਰ ਲਈਆਂ, ਦੁੱਧ ਅੱਧਾ ਕੜ ਗਿਆ, ਠੀਕ ਆ।
ਅੱਛਾ ਜੀ। ਅੱਛਾ ਜੀ।
ਫਿਰ ਆਪਾਂ ਇਹਦੇ ਵਿੱਚ ਗਾਜਰਾਂ ਪਾ ਦਾਂਗੇ।
ਇਹਦੇ ਵਿੱਚ ਹੁਣ ਗਾਜਰਾਂ ਪਾ ਦੋਗੇ? ਫਿਰ ਉਸ ਤੋਂ ਬਾਅਦ?
ਗਾਜਰਾਂ ਪਾ ਕੇ ਇਹਨੂੰ ਪੱਕਣ ਦਾਂਗੇ 3-4 ਘੰਟੇ, ਵਧੀਆ ਪੱਕੂ ਇਹ।
ਅੱਛਾ ਜੀ। ਅੱਛਾ ਜੀ।
ਗੈਸ ਫਲੇਮ ਕਰ ਦਾਂਗੇ ਜ਼ਿਆਦਾ।
ਅੱਛਾ ਜੀ।
ਗਾਜਰਾਂ ਨਹੀਂ ਨਿਕਲਦਾ।
ਬਾਹਰ ਤਾਂ ਨਹੀਂ ਨਿਕਲੂਗਾ ਮੰਮੀ ਇਹ? ਅੱਛਾ ਜੀ।
ਤੇ ਆਹ ਕੀ ਕਰ ਕਰ ਤਿਆਰ ਕਰਿਆ ਤੁਸੀਂ ਸਮਾਨ?
ਇਹ ਆਪਾਂ ਬਣਾਵਾਂਗੇ ਗੁੜ ਦੀ ਟਿੱਕੀ। ਇਹ ਆਪਾਂ ਨੇ ਗੁੜ ਕੱਦੂਕਸ ਕਰ ਲਿਆ।
ਅੱਛਾ ਜੀ।
ਇਹ ਮੂੰਗਫਲੀ ਬਰੀਕ ਕਰ ਲਈ ਮਿਕਸੀ 'ਚ, ਹਾਂ ਹਾਂ, ਠੀਕ ਆ।
ਇਹ ਵੀ ਕਾਹਦੇ ਨਾਲ, ਮਿਕਸੀ ਨਾਲ? ਅੱਛਾ ਜੀ।
ਇਹ ਕਾਜੂ ਤੇ ਬਦਾਮ, ਥੋੜ੍ਹੀ ਜਿਹੀ ਸੁੰਢ ਪਾਵਾਂਗੇ, ਥੋੜ੍ਹੀ ਜਿਹੀ ਜਵੈਣ ਪਾਵਾਂਗੇ, ਥੋੜ੍ਹੇ ਤਿਲ ਪਾਵਾਂਗੇ, ਇਹ ਤਿਲ।
ਅੱਛਾ, ਵਿੱਚ ਜਵੈਣ। ਅੱਛਾ ਜੀ। ਤੇ ਆਹ?
ਅੱਛਾ, ਇਹ ਕਾਲੀ ਮਿਰਚ ਪਾਵਾਂਗੇ ਥੋੜ੍ਹੀ ਜਿਹੀ ਵਿੱਚ।
ਅੱਛਾ, ਕਾਲੀ ਮਿਰਚ ਵੀ ਪਾਉਂਦੇ ਹੁੰਦੇ ਨੇ ਇਹਦੇ 'ਚ?
ਕਾਲੀ ਮਿਰਚ ਆਪਾਂ ਪਾਵਾਂਗੇ।
ਅੱਛਾ ਜੀ, ਵੈਸੇ ਪਾਉਂਦੇ ਨਹੀਂ?
ਹਾਂ, ਕਈ ਨਹੀਂ ਪਾਉਂਦੇ, ਪਰ ਆਪਾਂ ਪਾਵਾਂਗੇ।
ਅੱਛਾ ਜੀ, ਠੀਕ ਹੈ ਜੀ। ਅੱਛਾ, ਗੁੜ ਦੀ ਟਿੱਕੀ ਬਣਾਉਂਗੇ, ਉਹ ਕਾਹਦੇ ਵਾਸਤੇ ਹੁੰਦੀ ਹੈ, ਮਤਲਬ ਵੈਸੇ ਹੀ ਖਾਣ ਨੂੰ?
ਗੁੜ ਦੀ ਟਿੱਕੀ। ਜਿਵੇਂ ਆਪਾਂ ਰੋਟੀ ਤੋਂ ਬਾਅਦ ਕਹਿ ਦਿੰਦੇ ਹਾਂ ਮਿੱਠਾ ਖਾਣਾ, ਗੁੜ ਮੰਗਣ ਲੱਗ ਜਾਂਦੇ ਨੇ ਤੇ ਡੈਡੀ ਹੁਣੀ, ਉਹ ਆਪਾਂ ਦਿੰਦੇ ਹਾਂ ਇਕੱਲਾ ਗੁੜ।
ਹਾਂਜੀ ਹਾਂਜੀ। ਅੱਛਾ ਜੀ।
ਇਹ 'ਚ ਹਲੇ ਸੌਂਫ ਵੀ ਐਡ ਕਰਨੀ ਹੈ, ਸੌਂਫ ਵੀ ਪਾਉਣੀ ਹੈ।
ਅੱਛਾ ਜੀ।
ਠੀਕ ਆ। ਫਿਰ ਆਪਾਂ ਨੇ ਕੀ ਕਰਨਾ, ਫਿਰ ਮੈਂ ਦੱਸਦੀ ਹਾਂ ਅੱਗੇ ਪ੍ਰੋਸੈਸ, ਠੀਕ ਆ।
ਠੀਕ ਹੈ ਜੀ।
ਆਪਾਂ ਨੇ ਕੜਾਹੀ 'ਚ, ਹਾਂ, ਦੇਸੀ ਘੀ ਬਸ ਥੋੜ੍ਹਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ।
ਇਹਦੇ 'ਚ ਕਿੰਨਾ ਕੁ? ਅੱਛਾ ਜੀ।
ਹੁਣ ਆਪਾਂ ਨੇ ਕੀ ਕਰਨਾ ਨਾ, ਜਿਹੜੀ ਟਰੇ ਦੇ ਵਿੱਚ ਟਿੱਕੀ ਜਮਾਉਣੀ ਆ, ਘੀ ਗਰਮ ਹੋਇਆ ਹੋਇਆ, ਇਸ ਕਰਕੇ ਆਪਾਂ ਨੇ ਪਹਿਲਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਕੇ ਗਰੀਸ ਕਰਕੇ ਐਂ ਰੱਖ ਦਾਂਗੇ ਇਹਨੂੰ।
ਹਾਂਜੀ। ਅੱਛਾ ਜੀ। ਥੋੜ੍ਹਾ ਜਿਹਾ ਗਰੀਸ ਕਰਨਾ ਹੈ। ਅੱਛਾ ਜੀ। ਅੱਛਾ ਜੀ।
ਇਹਦੇ ਵਿੱਚ ਆਪਾਂ ਟਿੱਕੀ ਜਮਾਵਾਂਗੇ ਨਾ ਤਿਆਰ ਹੋਣ ਤੋਂ ਬਾਅਦ।
ਫਿਰ ਬਾਅਦ ਵੀ ਹਾਂਜੀ।
ਇਹ ਪਹਿਲਾਂ ਹੀ ਤਿਆਰ। ਦੇਸੀ ਘੀ ਦੇ ਵਿੱਚ ਆਪਾਂ ਨੇ ਗੁੜ ਪਾ ਦੇਣਾ।
ਗੁੜ।
ਗੁੜ ਆਪਾਂ ਨੇ ਕੱਦੂਕਸ ਤਾਂ ਕੀਤਾ ਕਿ ਜੇ ਮੋਟੀ ਡਲੀ ਹੋਊਗੀ, ਉਹ ਟਾਈਮ ਮੈਲਟ ਹੋਣ ਨੂੰ ਟਾਈਮ ਲੱਗੂਗਾ।
ਹਾਂਜੀ। ਮੈਲਟ ਟਾਈਮ ਲੱਗੂਗਾ।
ਇਸ ਕਰਕੇ ਆਪਾਂ ਨੇ ਪਹਿਲਾਂ ਗੁੜ ਨੂੰ ਕੱਦੂਕਸ ਤਾਂ ਕੀਤਾ ਆਪਾਂ ਨੇ।
ਕੱਦੂਕਸ਼ ਕਰ ਲਿਆ, ਠੀਕ ਹੈ ਜੀ।
ਹਾਂ, ਠੀਕ ਆ।
ਹਾਂਜੀ।
ਠੀਕ ਆ।
ਹਾਂਜੀ।
ਇੰਨਾ ਕੁ ਗੁੜ ਆਪਾਂ ਰੱਖ ਲੈਂਦੇ ਹਾਂ ਆਪਣੇ ਉਹ 'ਚ ਪਾਉਣ ਵਾਸਤੇ, ਗਜਰੇਲੇ 'ਚ।
ਠੀਕ ਹੈ ਜੀ। ਅੱਛਾ, ਘੀ ਦੇ ਵਿੱਚ ਮੈਲਟ ਪਾਉਣਾ ਇਹਨੂੰ, ਮਤਲਬ ਫਿਰ ਮੈਲਟ ਇਹਦੇ ਵਿੱਚ ਘੀ, ਮਤਲਬ ਘੀ ਦੇ ਵਿੱਚ ਮੈਲਟ ਕਰਨਾ ਮਿਕਸ ਕਰਕੇ।
ਆਹ ਦੇਖੋ ਆਪਾਂ, ਹਾਂ, ਘੀ ਦੇ ਥੋੜ੍ਹਾ ਘੀ ਮੈਲਟ ਕਰਨਾ। ਹਾਂ, ਇਹ ਦੇਖੋ ਆਪਣਾ ਘੀ ਥੋੜ੍ਹਾ ਥੋੜ੍ਹਾ ਗੁੜ ਮੈਲਟ ਹੋਣ ਲੱਗ ਗਿਆ।
ਹਾਂਜੀ।
ਠੀਕ ਆ।
ਫਲੇਮ ਤੁਸੀਂ ਘੱਟ ਕੀਤੀ ਹੋਈ, ਤੇਜ਼ ਕਰ ਸਕਦੇ ਆ?
ਫਲੇਮ ਨਹੀਂ, ਤੇਜ਼ ਕਰ ਸਕਦੇ ਹਾਂ, ਪਰ ਮੈਂ ਘੱਟ ਕੀਤੀ ਆ।
ਘੱਟ ਹੀ ਰੱਖਣੀ ਹੈ?
ਹਾਂ, ਗੁੜ ਆਪਾਂ ਪਾਏ ਦੋ।
ਅੱਛਾ ਜੀ।
ਆ ਦੇਖੋ,
ਇਹਨੂੰ ਮੈਲਟ ਹੋਣ ਵਾਸਤੇ ਉਹ ਕਰਨਾ ਪਹਿਲਾਂ, ਹਨਾ?
ਹਾਂ, ਦੇਖੋ ਗੁੜ ਆਪਣਾ ਸਾਈਡ 'ਚ ਨਿਗਾਹ ਮਾਰੋ, ਦੇਖੋ ਮੈਲਟ ਹੋਣ ਲੱਗ ਗਿਆ।
ਆਹ ਦੇਖੋ, ਮੈਲਟ ਹੋਣ ਲੱਗ ਗਿਆ। ਹਾਂਜੀ।
ਕਿਉਂਕਿ ਜੇ ਆਪਾਂ ਮੋਟੀ ਡਲੀ ਹੁੰਦੀ, ਫਿਰ ਉਹਨੇ ਮੈਲਟ ਹੋਣ ਨੂੰ ਬਹੁਤ ਟਾਈਮ ਲਾਉਣਾ ਸੀ।
ਹਾਂਜੀ।
ਠੀਕ ਹੈ, ਇਸ ਕਰਕੇ ਆਪਾਂ ਨੇ ਇਹਨੂੰ ਪਹਿਲਾਂ ਹੀ ਕੱਦੂਕਸ ਕਰ ਲਿਆ ਤਾਂ ਕਿ ਆਪਣਾ ਟਾਈਮ ਵੀ ਬਚੇ ਅਤੇ ਆਪਣੇ ਗੁੜ ਵੀ ਨਾ ਬੱਤ ਚੜ੍ਹੇ।
ਕੱਦੂਕਸ ਕਰ ਲਿਆ ਫਿਰ ਤੇ ਮੈਲਟ ਵੀ ਜਲਦੀ ਹੋ ਜੇ।
ਬੱਤ ਚੜ੍ਹ ਜਾਂਦਾ ਨਾ ਜੇ ਆਪਾਂ ਜ਼ਿਆਦਾ ਉਹ ਕਰ ਲੈਂਦੇ ਹਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਜੀ, ਸਾਡਾ ਗੁੜ ਹੋ ਗਿਆ ਮੈਲਟ। ਐਵੇਂ ਨਹੀਂ ਰੱਖਣਾ ਇਹਨੂੰ?
ਬਸ ਆਹ ਦੇਖੋ ਪਤਲਾ ਹੋ ਗਿਆ ਨਾ ਹੁਣ ਤਾਂ।
ਹਾਂਜੀ ਹਾਂਜੀ।
ਹੋ ਗਿਆ ਨਾ।
ਐਵੇਂ ਦਾ ਮਤਲਬ ਕਰ ਲੈਣਾ ਇਹਨੂੰ ਘੱਟ ਫਲੇਮ ਤੇ। ਘੱਟ ਹੀ ਫਲੇਮ ਰੱਖਣੀ ਹੈ ਨਾ?
ਹਾਂ, ਹੁਣ ਮੈਂ, ਹਾਂ, ਘੱਟੇ ਰੱਖਣੀ, ਵੈਸੇ ਮੈਂ ਤਾਂ ਤੇਜ਼ ਕਰ ਲਈ। ਜੇ ਆਪਾਂ ਸੰਭਾਲ ਸਕਦੇ ਹਾਂ ਤਾਂ ਆਪਾਂ ਤੇਜ਼ ਵੀ ਕਰ ਸਕਦੇ ਹਾਂ।
ਅੱਛਾ ਜੀ।
ਹੁਣ ਇਹ ਦੇਖੋ ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ ਨਾ।
ਅੱਛਾ ਜੀ। ਹਾਂਜੀ ਹਾਂਜੀ। ਮੈਲਟ ਹੋ ਗਿਆ ਹੈ।
ਚੀਜ਼ਾਂ ਹਾਲੇ ਰੁੱਕ ਕੇ ਪਾਉਣੀਆਂ ਨੇ, ਇਹਦੇ ਵਿੱਚ ਐਡ ਕਰਨੀਆਂ ਨੇ?
ਨਹੀਂ, ਬਸ ਨਾਲ ਦੀ ਨਾਲ ਗੈਸ ਫਲੇਮ ਸਿਮ ਕਰਤੀ।
ਘੱਟ ਕਰ। ਹਾਂਜੀ।
ਹੁਣ ਸਭ ਤੋਂ ਪਹਿਲਾਂ ਪਾ ਦਿਓ ਆਪਾਂ ਮੂੰਗਫਲੀ,
ਮੂੰਗਫਲੀ ਜਿਹੜੀ ਆਪਾਂ ਥੋੜ੍ਹੀ ਜਿਹੀ ਉਹ ਕੀਤੀ ਸੀਗੀ।
ਕਾਜੂ ਬਦਾਮ।
ਠੀਕ ਆ ਜੀ।
ਠੀਕ ਹੈ, ਥੋੜ੍ਹੀ ਜਿਹੀ ਸੁੰਡ,
ਹਾਂ, ਹਾਂਜੀ।
ਤਿਲ,
ਅੱਛਾ ਜੀ।
ਅਜਵੈਣ
ਹਾਂਜੀ।
ਤੇ ਥੋੜ੍ਹੀ ਜਿਹੀ ਕਾਲੀ ਮਿਰਚ।
ਠੀਕ ਆ ਜੀ।
ਠੀਕ ਹੈ, ਲਓ ਜੀ।
ਹੁਣ ਮਿਕਸ ਕਰਨਾ ਇਹਨੂੰ। ਦੇਖੋ ਕਿ ਇਹਦੀ ਲੁੱਕ ਕਿੰਨੀ ਵਧੀਆ ਆਈ ਹੈ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ ਇਹਦੀ।
ਗੈਸ ਦੀ ਫਲੇਮ ਆਫ ਕਰ ਦਿਓ।
ਅੱਛਾ ਜੀ। ਉਸ ਤੋਂ ਬਾਅਦ ਫਲੇਮ ਆਫ, ਫਿਰ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ।
ਮਿਕਸ ਕਰ ਲਿਆ ਚੰਗੀ ਤਰ੍ਹਾਂ ਇਹਨੂੰ।
ਹਾਂਜੀ ਹਾਂਜੀ
ਦੇਖੋ, ਆਪਣੇ ਹੁਣ ਇਹ ਗੁੜ ਆਪਣਾ ਬਿਲਕੁਲ ਰੈਡੀ ਹੋ ਗਿਆ ਹੁਣ ਟਿੱਕੀ ਬਣਾਉਣ ਵਾਸਤੇ।
ਹਾਂਜੀ ਹਾਂਜੀ।
ਠੀਕ ਹੈ, ਹੁਣ ਆਪਾਂ ਇੱਧਰ ਆ ਜਾਓ।
ਜਿਹੜਾ ਇਹ ਆਪਾਂ ਇਹਨੂੰ ਗਰੀਸ ਕੀਤਾ ਸੀਗਾ, ਇਹਦੇ ਵਿੱਚ ਹੁਣ ਇਹਨੂੰ ਪਾ ਦਾਂਗੇ, ਪਾ ਕੇ ਪ੍ਰੈਸ ਕਰ ਦਾਂਗੇ ਉੱਪਰੋਂ ਥੋੜ੍ਹਾ ਥੋੜ੍ਹਾ।
ਗਰੀਸ ਕੀਤਾ, ਹਾਂ।
ਫਿਰ ਇਹਦੇ ਨਾਲ ਜਦੋਂ ਠੰਡੀ ਹੋ ਜੂਗੀ ਇਹ, ਫਿਰ ਇਹਦੇ ਅਸੀਂ ਪੀਸ ਕੱਟ ਲਾਂਗੇ।
ਪੀਸ ਨਾ ਆਪਾਂ ਮਤਲਬ ਜ਼ਿਆਦਾ ਠੰਡਾ ਨਹੀਂ ਕਰਨਾ, ਕਿਉਂਕਿ ਫਿਰ ਕੱਟਣੇ ਨਹੀਂ।
ਅੱਛਾ ਜੀ।
ਮਤਲਬ ਜਦ ਥੋੜਾ ਥੋੜਾ ਕੋਸਾ ਹੋ ਗਿਆ।
ਥੋੜ੍ਹਾ ਜਿਹਾ, ਹਾਂਜੀ, ਫਿਰ ਇਹਦੇ ਮਤਲਬ ਪੀਸ ਕੱਟ ਦੇਣੇ ਨੇ।
ਹਾਂ,
ਇਹ ਸਾਡਾ ਬਚ ਗਿਆ ਸੀਗਾ, ਇਸ ਕਰਕੇ ਅਸੀਂ ਦੂਸਰੀ ਪਲੇਟ ਦੇ ਵਿੱਚ ਕੱਢਣ ਲੱਗੇ ਹਾਂ, ਕਿਉਂਕਿ ਫਿਰ ਇਹ ਇੰਨਾ ਸੀਗਾ, ਫਿਰ ਬਚੇ ਨੂੰ ਵੀ ਕਿਸੇ 'ਚ ਕੱਢਣਾ ਸੀਗਾ, ਨਹੀਂ ਤਾਂ ਬਹੁਤ ਮੋਟੀ ਲੇਅਰ ਹੋ ਜਾਣੀ ਸੀਗੀ ਇਹਦੀ। ਇਸ ਕਰਕੇ ਹੁਣ ਇਹਦੇ 'ਚ ਅਸੀਂ ਕਰਾਂਗੇ ਇਹਨੂੰ ਐਡ। ਲਓ ਜੀ, ਹਰਿਆ। ਲਓ ਜੀ, ਹੋ ਗਈ ਸਾਡੀ ਰੈਡੀ। ਗੁੜ, ਮੂੰਗਫਲੀ, ਹੋ ਡਰਾਈ ਫਰੂਟ ਅਤੇ ਵਿੱਚ ਥੋੜ੍ਹੇ ਜਿਹੇ ਜਿਵੇਂ ਹੋ ਗਏ ਇਹ ਤਿਲ, ਥੋੜ੍ਹੀ ਜਿਹੀ ਸੁੰਡ, ਕਾਲੀਆਂ ਮਿਰਚਾਂ, ਜਵੈਣ, ਮਤਲਬ ਹੈਲਥੀ ਜਿਹੀ ਚੀਜ਼ ਬਣਾਈ ਆ।
ਡਰਾਈ ਫਰੂਟ, ਜਵੈਣ, ਸੌਂਫ ਪਾਉਣੀ ਸੀ ਆਪਾਂ ਨੇ, ਪਰ ਸੌਂਫ ਦਾ ਫਲੇਵਰ ਪਸੰਦ ਨਹੀਂ ਕਈਆਂ ਨੂੰ ਘਰ 'ਚ ਆਪਣੇ ਸਾਡੇ, ਇਸ ਕਰਕੇ ਅਸੀਂ ਉਹਨੂੰ ਸਕਿਪ ਕਰਤਾ।
ਸੌਂਫ, ਹਾਂਜੀ, ਇਸ ਕਰਕੇ ਸੌਂਫ ਨਹੀਂ ਪਾਈ ਅਸੀਂ, ਸਕਿਪ ਕਰਤਾ। ਆ ਲਓ ਜੀ, ਰੈਡੀ ਹੋ ਗਈ ਸਾਡੀ ਗੁੜ ਦੀ ਟਿੱਕੀ। ਗੁੜ ਦੀ ਟਿੱਕੀ ਕਹਾਂਗੇ ਨਾ ਇਹਨੂੰ, ਗੁੜ ਦੀ ਟਿੱਕੀ ਹੋਈ ਆ ਇਹਦਾ ਨਾਮ।
ਗੁੜ ਦੀ ਟਿੱਕੀ, ਗੁੜ ਦੀ ਟਿੱਕੀ ਆਪਾਂ ਕਲਾੜੀ ਤੇ ਜਾ ਕੇ ਆਪਾਂ ਬਣਵਾ ਕੇ ਲੈ ਕੇ ਆਉਂਦੇ ਹਾਂ ਗੁੜ ਦੀ ਟਿੱਕੀ।
ਇਹ ਹੈ ਜੀ ਗੁੜ ਦੀ ਟਿੱਕੀ।
ਕਈ ਕੀ ਕਰਦੇ ਨੇ, ਉੱਥੇ ਹੀ ਲੈ ਜਾਂਦੇ ਨੇ, ਉੱਥੋਂ ਹੀ ਟਿੱਕੀ ਬਣਵਾ ਕੇ ਲਿਆਉਂਦੇ ਨੇ, ਪਰ ਸਾਨੂੰ ਨਹੀਂ ਪਸੰਦ ਬਾਹਰ ਦਾ, ਇਸ ਕਰਕੇ ਅਸੀਂ ਆਪਣਾ ਘਰੇ ਹੀ ਤਿਆਰ ਕੀਤਾ।
ਹਾਂਜੀ ਹਾਂਜੀ ਹਾਂਜੀ, ਅਸੀਂ ਆਪ ਹੀ ਤਿਆਰ ਕੀਤੀ ਹੈ ਅਸੀਂ ਇਹ। ਲਓ ਜੀ, ਹੋ ਗਈ ਰੈਡੀ। ਇਹ ਆਪਾਂ ਟਿੱਕੀ ਦੀ ਕਰਤੀ ਕਟਿੰਗ। ਕਿੰਨੀ ਇਹਦੇ ਜ਼ਿਆਦਾ ਇਹਨੂੰ ਠੰਡਾ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਕੋਸਾ ਕੋਸੇ ਨੂੰ ਇਹਦੀ ਕਟਿੰਗ ਕਰ ਦੇਣੀ ਹੈ, ਫਿਰ ਈਜ਼ਲੀ ਹੋ ਜੂਗੀ, ਬਾਅਦ 'ਚੋਂ ਤੁਹਾਨੂੰ ਔਖਾ ਨਾ ਹੋਏ।
ਜ਼ਿਆਦਾ ਠੰਡਾ ਨਹੀਂ ਕਰਨਾ ਇਹਨੂੰ।
ਇਸ ਕਰਕੇ ਇਹਨੂੰ ਕੋਸੇ ਕੋਸੇ ਨੂੰ ਕਟਿੰਗ ਕਰ ਦੇਣਾ, ਇਹਦੇ ਪੀਸ ਕਰ ਦੇਣੇ ਨੇ, ਜ਼ਿਆਦਾ ਬੜੇ ਨਹੀਂ ਕਰਨੇ ਹੈਗੇ, ਛੋਟੇ ਛੋਟੇ ਕਰਨੇ। ਜਿੰਨਾ ਕੁ ਗੁੜ ਆਪਾਂ ਮਤਲਬ ਖਾਂਦੇ ਹਾਂ ਰਾਤ ਨੂੰ ਈਜ਼ਲੀ ਰੋਟੀ ਤੋਂ ਬਾਅਦ, ਓਨੇ ਕੁ ਕਰਨੀ ਹੈ ਆਪਾਂ। ਉਹ ਜੀ ਇਹਦੇ ਪੀਸਿਸ ਕਰਤੇ ਇੱਧਰ ਨੂੰ, ਜਿਵੇਂ ਆਪਾਂ ਬਰਫੀ ਨਹੀਂ ਖਾਂਦੇ ਹੈਗੇ, ਮੰਮੀ ਕਹਿੰਦੇ ਬਰਫੀ ਬਣਾਉਣੀ ਹੈ। ਐਕਚੁਅਲੀ ਇਹਨੂੰ ਲੁੱਕ ਇਹਦੀ ਬਰਫੀ ਵਰਗੀ ਲੱਗੇ, ਦੇਖਣ 'ਚ ਲੋਕੀ ਪਜ਼ਲ ਹੋ ਜਾਣ ਬਰਫੀ ਹੈ ਕਿ ਗੁੜ ਹੈ। ਆਹ ਦੇਖੋ,
ਆ ਦੇਖੋ।
ਹਾਂਜੀ, ਲਓ ਜੀ, ਇਹਦੀ ਕਟਿੰਗ ਕਰਨ ਲੱਗੀ ਸੀ ਮੈਂ। ਆ ਲਓ ਜੀ, ਥੋੜ੍ਹੀ ਜਿਹੀ ਮੂੰਗਫਲੀ ਆ ਜਾਂਦੀ ਹੈ ਨਾ ਜਿੱਥੇ ਜੀ, ਉੱਥੇ ਥੋੜ੍ਹੀ ਜਿਹੀ ਮਤਲਬ ਟੇਢੀ ਹੋ ਜਾਂਦੀ ਹੈ ਲਾਈਨ, ਅਦਰਵਾਈਜ਼ ਤਾਂ ਵਧੀਆ ਕਟਿੰਗ ਹੋ ਜਾਂਦੀ ਹੈ। ਆ ਲਓ ਜੀ, ਬਾਕੀ ਮੈਂ ਆ ਲਓ ਜੀ, ਅਸੀਂ ਤਾਂ ਬਣਾ ਲਿਆ ਗਜਰੇਲਾ, ਆਪਣਾ ਸ਼ੁਰੂ ਕਰਤਾ।
ਵੀ ਸਾਰੀ ਸਾਬੂਦਾਣੇ ਦੀ ਖਿਚੜੀ ਹੋ ਗਈ, ਉਰੇ ਘਰ ਤੱਕ ਨਹੀਂ ਸੀ ਦੀਦੀ।
ਦੁੱਧ 'ਚ ਪਾਤੀ ਅਸੀਂ ਗਾਜਰਾਂ, ਕਰਤਾ ਗੈਸ ਫਲੇਮ ਜ਼ਿਆਦਾ ਤੇਜ਼ ਨਹੀਂ ਕੀਤੀ ਹੋਈ, ਥੋੜ੍ਹੀ ਜਿਹੀ ਮੀਡੀਅਮ ਰੱਖੀ ਹੋਈ ਹੈ। ਐਵੇਂ ਉਬਾਲੇ ਖਾ ਰਿਹਾ ਦੇਖੋ। ਬਣਾਉਣਾ ਤਾਂ ਵੈਸੇ ਅਸੀਂ ਚੁੱਲ੍ਹੇ 'ਤੇ ਸੀਗਾ, ਪਰ ਰਾਤ ਹੋ ਗਈ ਸਾਨੂੰ, ਦੁੱਧ ਅਸੀਂ ਕੱਲ੍ਹ ਦਾ ਲਿਆਂਦਾ ਹੋਇਆ ਸੀਗਾ, ਇਸ ਕਰਕੇ। ਜੀ ਗਾਜਰ ਪਾ ਹੋ ਗਿਆ ਐਵੇਂ ਦਾ। ਇਹਦੇ 'ਚ ਹੁਣ ਆਪਾਂ ਐਡ ਕਰਤਾ ਗੁੜ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਹੋਣ ਦੇਵਾਂਗੇ, ਮਿਕਸ ਕਰਾਂਗੇ ਗੁੜ ਨੂੰ, ਆਪੇ ਮੈਲਟ ਹੋ ਜਾਣਾ ਹੌਲੀ ਹੌਲੀ। ਇਹ ਹਲੇ ਬਣਿਆ ਨਹੀਂ ਹੈ ਗਜਰੇਲਾ ਸਾਡਾ, ਇਹ ਬਣੂਗਾ, ਇਹਨੂੰ ਟਾਈਮ ਲੱਗੂਗਾ।
ਹਲੇ ਬਣਿਆ ਨਹੀਂ ਹੈ।
ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਬਿਲਕੁਲ ਗਾਜਰਾਂ ਐਵੇਂ ਇਕੱਠੀਆਂ ਜਿਹੇ ਹੋਣ ਲੱਗ ਗਈਆਂ, ਇਕੱਠਾ ਇਕੱਠਾ ਜਿਹਾ ਹੋਣ ਲੱਗ ਗਿਆ, ਇਹ ਪ੍ਰੋਪਰ ਐਨ ਆਪਸ 'ਚ ਮਿਕਸ ਜਿਹਾ ਹੋ ਜਾਊਗਾ, ਫੇਰ ਹੀ ਮਤਲਬ ਬਣੂਗਾ ਗਜਰੇਲਾ ਅਸਲੀ।
ਠੀਕ ਹੈ।
ਹਾਂਜੀ,
ਆਪਾਂ ਨੇ ਜਿਹੜਾ ਇਹਦੇ ਵਿੱਚ ਗੁੜ ਪਾਇਆ ਸੀ ਨਾ, ਉਹ ਗੁੜ ਨੇ ਪਾਣੀ ਛੱਡਤਾ। ਜਿਸ ਤਰ੍ਹਾਂ ਆਪਾਂ ਚੀਨੀ ਪਾਣੀ ਛੱਡ ਦਿੰਦੀ ਹੈ, ਗੁੜ ਨੇ ਛੱਡਤਾ। ਹੁਣ ਆਪਾਂ ਨੇ ਇਹਨੂੰ ਇੰਨਾ ਪਕਾਉਣਾ, ਇੰਨਾ ਪਕਾਉਣਾ, ਇਹਦੇ ਵਿੱਚ ਦੁੱਧ ਦਾ ਪਤਾ ਨਹੀਂ ਲੱਗਣਾ ਚਾਹੀਦਾ ਕਿ ਦੁੱਧ ਪਾਇਆ ਹੋਇਆ।
ਪਕਾ ਪਕਾ ਕੇ ਇਹਨੂੰ ਝੱਲਾ ਕਰ ਦੇਣਾ ਪੂਰਾ।
ਬਿਲਕੁਲ ਜਿਸ ਤਰ੍ਹਾਂ ਬਾਜ਼ਾਰ ਦਾ ਗਜਰੇਲਾ ਹੁੰਦਾ ਨਾ, ਤੁਹਾਨੂੰ ਬਣਨ ਤੋਂ ਬਾਅਦ ਇਹਦਾ ਦਿਖਾਵਾਂਗੇ ਟੈਕਸਚਰ, ਸੇਮ ਟੂ ਸੇਮ ਬਿਲਕੁਲ ਬਾਜ਼ਾਰ ਦਾ।
ਇਹਦੇ ਵਿੱਚ ਅਸੀਂ ਐਡ ਕਰਨਾ ਹੈ ਥੋੜ੍ਹਾ ਜਿਹਾ ਕਾਜੂ ਬਦਾਮ, ਇਹਨਾਂ ਨੂੰ ਅਸੀਂ ਕੀਤਾ ਸੀਗਾ ਮਿਕਸੀ 'ਚ ਗ੍ਰਾਈਂਡ, ਤੇ ਥੋੜ੍ਹੀ ਜਿਹੀ ਐਡ ਕਰਨੀ ਹੈ ਅਸੀਂ ਕਿਸ਼ਮਿਸ਼। ਜੀ ਸਾਡਾ ਗਾਜਰ ਪਾ ਹੋ ਗਿਆ ਰੈਡੀ। ਗਜਰੇਲੇ ਦੀ ਬਰਫੀ ਬਣਾਉਂਗੇ।
ਬਰਫੀ ਨਹੀਂ ਬਣਾਉਂਦੇ, ਇੱਦਾਂ ਹੀ ਖਾਵਾਂਗੇ।
ਹਾਂਜੀ, ਐਂ ਗਾਜਰ ਪਾ ਬਸ, ਗਾਜਰ ਪਾ ਇਹਦੇ 'ਚ ਪਾ ਤੇ ਡਰਾਈ ਫਰੂਟ ਵਗੈਰਾ। ਦੇਖੋ ਕਿੰਨੀ ਵਧੀਆ ਲੁੱਕ, ਘੈਂਟ ਬਣ ਗਿਆ, ਘੈਂਟ, ਐਨ ਸੁੱਕ ਗਿਆ ਪੂਰਾ ਡਰਾਈ।
ਨਾਲੇ ਹੁਣ ਦੁੱਧ ਵੀ ਸੁੱਕ ਗਿਆ, ਦੁੱਧ ਸੁੱਕ ਗਿਆ।
ਆ ਦੇਖੋ ਕਿੰਨੀ ਵਧੀਆ ਲੁੱਕ, ਵਾਓ ਯੰਮੀ। ਖਾ ਲਓ ਸਾਰੇ, ਇੱਕ ਇੱਕ ਚਮਚਾ ਲੈ ਲਓ ਸਾਰੇ, ਵਿੱਚੋਂ ਟੇਸਟ ਕਰ ਲਓ, ਬਹੁਤ ਹੀ ਸਵਾਦ ਹੋਊਗਾ। ਮੈਂ ਵੀ ਖਾਊਂਗੀ ਕੌਲੀ ਵਿੱਚ ਪਾ ਕੇ ਇਹਨੂੰ, ਜੰਮੀ ਜੰਮੀ। ਇਹ ਲਓ ਜੀ, ਸਾਡਾ ਹੋ ਗਿਆ ਗਾਜਰ ਪਾ ਰੈਡੀ, ਇਹਨੂੰ ਅਸੀਂ ਖਾਵਾਂਗੇ। ਦੇਖੋ ਕਿੰਨੀ ਵਧੀਆ ਲੁੱਕ ਹੈ, ਧਿਆਨ ਨਾਲ ਦੇਖੋ ਸਾਰੇ। ਜਿਹੜਾ ਘਰ ਦੀ ਚੀਜ਼ ਹੁੰਦੀ ਆ ਉਹਦਾ ਤਾਂ ਇੱਕ ਵੱਖਰਾ ਹੀ ਸਵਾਦ ਹੁੰਦਾ, ਤੇ ਜਿਹੜਾ ਖਾਸ ਕਰਕੇ ਮੰਮੀਆਂ ਨੇ ਬਣਾਇਆ ਹੋਵੇ ਉਹਦਾ ਵੀ ਇੱਕ ਅਲੱਗ ਹੀ ਸਵਾਦ ਹੁੰਦਾ।
ਤੇ ਇਹ ਲੋ।
ਟੇਢਾ।
ਮੰਮੀ ਸਿਖਾ ਰਹੀ ਹੈ ਨਾ ਵੀ ਟੇਢਾ ਕਰ ਥੋੜਾ।
ਉਹ ਮੰਮੀ ਐਕਚੁਅਲੀ ਪਹਿਲਾਂ ਫਿਲਮਾਂ 'ਚ ਸ਼ੂਟ ਦਿੰਦੇ ਹੁੰਦੇ ਸੀਗੇ, ਇਸ ਕਰਕੇ ਮੰਮੀ ਨੂੰ ਸਾਰਾ ਪਤਾ ਸਾਡੇ।
ਹਿੰਦੀ ਪੁਰਾਣੀ ਫਿਲਮ।
ਹਿੰਦੀ ਪੁਰਾਣੀ ਫਿਲਮਾਂ 'ਚ ਮੰਮੀ ਸ਼ੂਟ ਵਗੈਰਾ ਉਹ ਕਰਦੇ ਸੀਗੇ, ਇਸ ਕਰਕੇ ਸਾਡੀ ਮੰਮੀ ਨੂੰ ਸਾਰਾ ਕੁਝ ਪਤਾ ਹੈ।
ਐਕਟਰ ਸੀ ਤਾਂ
ਸਾਡੀ ਮੰਮੀ ਐਕਟਰ ਸੀਗੇ। ਤੇ ਇੱਥੇ ਹੀ ਆਪਾਂ ਕਰਦੇ ਹਾਂ ਵਲੌਗ the and. ਤੁਹਾਨੂੰ ਮਿਲਦੇ ਹਾਂ ਕਿਸੇ ਵਲੌਗ the and, ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵਲੌਗ 'ਚ।
ਮੰਮੀ ਕਰਦੇ ਆ।
ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀਆਂ ਚੀਜ਼ਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਬੜੇ ਟਾਈਮ ਬਾਅਦ ਅਸੀਂ ਆਹ ਵਾਲੀਆਂ ਰੈਸਪੀਜ਼ ਵਾਲੇ ਵਲੌਗ ਲੈ ਕੇ ਆਏ ਹਾਂ। ਵੈਸੇ ਤਾਂ ਸਾਡੇ ਹੁਣ ਡੇਲੀ ਹੋਮ ਵਲੌਗ ਆਉਣ ਕਰਨਗੇ, ਜੇ ਅਸੀਂ ਕਿਤੇ ਟਰੈਵਲਿੰਗ ਵਗੈਰਾ ਕੀਤੀ ਉਹ ਵੀ ਆਉਣਗੇ। ਤੇ ਚਲੋ ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵਲੌਗ 'ਚ। ਓਕੇ ਜੀ, ਬਾਏ ਬਾਏ।
ਬਾਏ ਬਾਏ।